ਆ ਜੋ ਹੋਲੀ ਹੋਲੀ ਆ ਜਾਓ ਕਹਿ ਰਹੇ ਵੀ ਤੁਹਾਨੂੰ ਬੜਾ ਜੀ ਇਹ ਮੁਬਾਰਕ ਬਈ ਪਿੱਛੇ ਆਇਓ ਮੈਨੂੰ ਕੰਮ ਕਰਾ ਲਓ ਆ ਲੈ ਆਓ ਨਾ ਲੋੜ ਗਈ ਮੈਂ ਲੋਡ ਕਰ ਲੈਂਦਾ ਇਹਨੀ ਛੁੱਟੀ ਵੱਟ ਗਈ ਦਾ ਰਹਿਣ ਦੇ ਆਈ ਸਰ ਇਦਾਂ ਜੀ ਕੱਲ ਸਵੇਰੇ ਸਾਨੂੰ ਐਸਐਚਓ ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾ ਹੈਗਾ ਉਹਨਾਂ ਦੀ ਏਰੀਆ 'ਚ ਪੈਂਦਾ ਹੈਗਾ ਉੱਥੇ ਗੋਲੀ ਚੱਲੀ ਹੈਗੀ ਐ। ਤੋਂ ਫਿਰ ਜਿਸ ਤੇ ਤੁਰੰਤ ਆਪਣੇ ਆਪਣੇ ਚੌਕੀ ਇੰਚਾਰਜ ਕਿਉਂਕਿ ਚੌਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡੋਂ ਦੇ ਅੰਦਰ ਹੈ ਤੇ ਆਪਣੇ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ। ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ ਜਿਹੜਾ ਕਿ ਪੁਰਾਣਾ ਝਗੜਾ ਸੀ ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੀ ਨੂੰ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਈਮਜ਼ ਹਸਪਤਾਲ ਲੱਗੇ ਸੀ ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਆ ਤੇ ਫਿਰ ਜਿਸ ਦੇ ਚਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ ਉਹਦੇ ਬਿਆਨਾਂ ਤੇ ਅਸੀਂ 1302 ਜਿਹੜੀ ਆਈਪੀਸੀ ਧਾਰਾ ਹੁੰਦੀ ਸੀ ਉਹਦੇ ਸੈਕਸ਼ਨਸ ਤੇ ਆਰਮਜ਼ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੀ ਦੇ ਅਗੇਂਸਟ ਤੋ ਸਾਡੇ ਆਪਣੇ ਚੌਂਕੀ ਜ਼ਾਰ ਤੇ ਐਸਐਸਓ ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਜਰੂਰ ਪੜਨ ਦੀ ਕਿਉਂਕਿ ਉਹ ਵੀ ਪੜਨਾ ਜ਼ਰੂਰੀ ਸੀ ਤੇ ਇਹਨਾਂ ਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਤੇ ਐਸਐਸਓ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ ਤੇ ਜਿਹਦਾ ਮੌਕੇ ਤੋਂ ਉਹਨਾਂ ਇਹਨਾਂ ਨੂੰ ਫਿਰ ਗਏ ਹੈ ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗਾ ਸੋ ਬਾਕੀ ਉਹਨਾਂ ਅੱਗੇ ਤਫ਼ਤੀਸ਼ ਜਾਰੀ ਹੈ ਜੋ ਮੋਡਲੀ ਤੋਂ ਇਹ ਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੌਕ ਜੋਗ ਰਹਿੰਦੀ ਸੀ ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ ਪਰ ਟੂ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਕਰੋ ਐਸਪੀ ਸਾਹਿਬ ਤੋਂ ਕਿੰਨੇ ਫਾਇਰ ਕੀਤੇ ਗਏ ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਆਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ ਹਨ ਤਿੰਨ ਉਹ ਸਿੱਕਤੇ ਆ ਉਹਨੇ ਨਹੀਂ ਬਾਡੀ ਤੇ ਲੱਗੀ ਚੈਸਟ ਤੇ ਲੱਗੇ ਹਨ ਦੇਖੋ ਇਹ ਨਾਜਾਇਜ਼ ਨਹੀਂ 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 ਐ ਸੱਚ ਕੋਈ ਨਹੀਂ ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ ਫਿਰ ਉਹ ਝਗੜਾ ਵੱਧਦਾ ਗਿਆ ਕਦੀ ਘਰ ਦੇ ਆਨੇ ਸੁਲਾਹ ਕਰਾਤੀ ਕਦੀ ਪੰਚਾਇਤ ਨੇ ਸੁਲਾਹ ਕਰਾਤੀ ਪਰ ਫਿਰ ਉਹ ਅਲਟੀਮੇਟਲੀ ਉਹਨੇ ਇਹ ਸਟੈਪ ਲੈ ਕਰ ਲਿਆ ਚੱਕ ਲੈ ਸਰ ਜੀ ਕੋਈ ਕੰਮ ਕਰਦੀ ਸੀ ਕੀਤੀ ਮੜੀ ਵਾਲਾ ਕੰਮ ਹੈ ਜੀ ਉਹਨਾਂ ਦਾ ਸਰ ਇਸ ਮਾਮਲੇ ਕਿ ਜਿਸ ਤੋਂ ਤੋਂ ਕਰਦੇ ਮੈਂ ਪਹਿਲਾਂ ਦੱਸਿਆ ਪੜੀ ਹੋਇਆ ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕੀ ਗੱਲ ਸਾਡੇ ਵੀ ਨਵਾਲੇ ਸੀ ਜਦੋਂ ਉਦੋਂ ਵੀ ਇਹਨਾਂ ਨੇ ਕੋਈ ਵਾਰ ਜੋ ਜਿਹੜੇ ਪਹਿਲਾਂ ਜਿੰਨਾ ਕੈਸੀ ਰਿਕਾਰਡ ਚੈੱਕ ਕੀਤਾ ਐ ਸੀ ਤੁਹਾਨੂੰ ਆਪਣੇ ਪ੍ਰੈਸ ਨੋਟਿਸ ਵੀ ਹੈਗਾ ਉਹ ਮੁਕਦਮੇ ਹੈਗੇ ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ ਕਈ ਵਾਰੀ ਹੋਰ ਥਾਣਿਆਂ 'ਚ ਹੁੰਦੇ ਆ ਉਹ ਵੀ ਪਤਾ ਲੱਗ ਜੇਗਾ ਜਿਵੇਂ ਜਿਵੇਂ ਇਹਨਾਂ ਦਾ ਪਿੰਡ ਦੀ ਗੱਲ ਸੁਣਨ ਨੂੰ ਮਿਲੀ ਸੀ ਜਿਹਦੇ ਲਬਾਰਤ ਸੀ ਉਹ ਵੀ ਇਹਨਾਂ ਨੇ ਇੱਕ ਵਾਰ ਦਾਤ ਗੱਡੀ ਨੂੰ ਅੰਦਾਜ਼ਾ ਦਿੱਤਾ ਸੀ ਜੀ ਮੈਂ ਤਾਂ نو ਹੀ ਕਹਿ ਰਿਆਂ ਨਾ ਜੀ ਕਿ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲਬਨ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਸਹਾਰ ਨਾਲ ਦੋ ਪਰਚੇ ਹੈਗੇ ਆ ਉਹ ਹੈਗੇ ਆ ਬਾਕੀ ਕਿਸੇ ਹੋਰ ਥਾਣੇ 'ਚ ਹੋਵੇ ਉਹ ਅਸੀਂ ਹੁਣ ਚੈੱਕ ਕਰਾਵਾਂ ਥੋੜੇ ਥੋੜਾ ਰੈਗੂਲਰ ਜਿਹਨੂੰ ਕੇੰਦਰ ਉਹਨਾਂ ਨੇ ਆਪਣਾ ਫੜਿਆ ਹੈਗਾ ਬਾਕੀ ਦੇਖੋ ਜੀ ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ ਨਹੀਂ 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 ਮੈਂ ਨਹੀਂ ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨਾ ਜੀ ਕਿ ਕਿੱਥੋਂ ਫੜਿਆ ਕਿੱਦਾਂ ਫੜਿਆ ਕੀ ਗਵਾ ਉਹ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾ ਮੰਨੀਆਂ ਜੋ ਵੀ ਹੈਗਾ ਬਿਆਨ ਇਹ ਸਾਰਾ ਕੁਝ ਕੋਰਟ ਚ ਜਾਣਾ ਹੈਗਾ ਕੋਈ ਪ੍ਰਾਈਮ ਹੈ ਫਿਰ ਸਹੀ ਆਪਾਂ ਤੁਹਾਨੂੰ ਮੋਢਲੇ ਤੌਰ ਤੇ ਡੋਲਜ ਨਹੀਂ ਕਰ ਸਕਦੇ ਕੋਰਟ ਚ ਜਾਇਓਗਾ ਜਦੋਂ ਉਦੋਂ ਪਬਲਿਕ ਹੋਏਗਾ ਸਰ ਇਹ ਗੱਲ ਵੀ ਸਾਹਮਣੇ ਆਈ ਜੀ ਕਿ ਉਹਦਾ ਨਸ਼ੇ ਦਾ ਆਦੀ ਹੈ ਜਦੋਂ ਪੜਿਆ ਗਿਆ ਉਹ ਵੀ ਇਹਨਾਂ ਨਸ਼ਾ ਕੀਤਾ ਹੈ ਇਹ ਚੱਕ ਹੁਣ ਇਹਨਨ ਕਰਾਇਆ ਰਮਾਨ ਲੈ ਲਈ ਜੀ ਡਰ ਟੈਸਟ ਵੀ ਕਰਾਣਗੇ ਜੀ ਹਾਂ ਜੀ ਬੇਟਾ ਇਹਨਾਂ ਦਾ ਕਿੰਨੇ ਸਾਲ ਰਮ 17 18 ਇਅਰਸ ਚੱਲ ਨਹੀਂ ਲੱਗਦਾ ਜਿਵੇਂ ਪਹਿਲਾ ਮਕਦਮਾ ਦਰ ਦਿੱਤਾ ਸੀ ਉਸ ਤੋਂ ਬਾਅਦ ਲਾਇਸੈਂਸ ਕੈਨਸਲ ਕੀਤਾ ਉਹਨੂੰ ਜਿਹੜਾ ਜਾਂਦਾ ਪਹਿਲਾਂ ਲਾਇਸੈਂਸ ਕੈਨਸਲ ਕੀਤਾ ਅਸਲੇ ਦਾ ਇਹ ਹੁਣ ਚੈੱਕ ਕਰ ਮੈਂ ਜਦਾਂਗੇ ਨੇ ਚੈੱਕ ਕਰਨ ਦਾ ਵਿਸ਼ਾ ਕਿ ਉਹ ਲਾਇਸੈਂਸ ਲਸਾਂਸ ਹੈਗਾ ਵੀ ਸੀ ਕਿ ਨਹੀਂ ਹੈਗਾ ਉਹਨੇ ਸਾਰਾ ਕੁਝ ਆਪਾਂ ਜਿਹਦਾ ਇਹ ਰਬਾਲ ਜਿਹੜਾ ਵੈਪਨ ਹੈਗਾ ਇਹ ਕਬਜ਼ੇ ਚ ਲਿਆ ਉਹਨਾਂ ਦੇ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਇਹ ਕਦੋਂ ਬਣਿਆ ਕਿੱਦਾਂ ਬਣਿਆ